ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਦੁਬਾਰਾ ਤੋਂ। ਮੈਨੂੰ ਆਦਤ ਹੀ ਬਣੀ ਹੋਈ ਹੈ ਦੋ ਵਾਰ ਸਤਿ ਸ੍ਰੀ ਅਕਾਲ ਬੁਲਾਉਣ ਦੀ। ਅਤੇ ਮੈਂ ਬੋਲ ਰਹੀ ਹਾਂ ਜੀ ਜ਼ਿਲ੍ਹਾ ਬਠਿੰਡਾ ਤੋਂ। ਅਤੇ ਬਾਕੀ ਮੈਂ ਵੀਡੀਓ ਬਣਾ ਕੇ ਜਿਹੜੀਆਂ ਪਾਉਣੀ ਹੁੰਦੀ ਹਾਂ ਅਤੇ ਮੈਨੂੰ ਵਧੀਆ ਲੱਗਦਾ ਐਵੇਂ ਪਾਉਣੀ ਆ ਵੀ ਕਿਸੇ ਨਾਲ ਆਪਣੀ ਦਿਲ ਦੀਆਂ ਗੱਲਾਂ ਸਾਂਝੀਆਂ ਕਰਨੀਆਂ ਜਾਂ ਜੋ ਆਪਣੇ ਹੱਡ 'ਤੇ ਬੀਤੀਆਂ ਉਹ ਸਾਂਝੀਆਂ ਕਰਨੀਆਂ। ਬਾਕੀ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦੀ ਸੀ ਵੀ ਮੈਂ ਵੀਡੀਓ ਤਾਂ ਪਾ ਦਿੰਦੀ ਹੁੰਦੀ ਹਾਂ ਅਤੇ ਮੈਨੂੰ ਸਮਝ ਵੀ ਨਹੀਂ ਲੱਗਦਾ ਵੀ ਮੈਂ ਕੀ ਬੋਲ ਜਾਂਦੀ ਹਾਂ, ਕੀ ਨਹੀਂ ਬੋਲਦੀ, ਪਰ ਮੈਂ ਬੋਲਦੀ ਉਹੀ ਹੁੰਦੀ ਹਾਂ ਜੋ ਮੇਰੇ ਦਿਲ 'ਚ ਹੁੰਦਾ, ਕਦੇ ਮੈਂ ਸੋਚ ਕੇ ਨਹੀਂ ਬੋਲਿਆ। ਬਾਕੀ ਮੈਂ ਤੁਹਾਨੂੰ ਇਹ ਵੀ ਕਹਿਣਾ ਚਾਹੁੰਦੀ ਹਾਂ ਵੀ ਜ਼ਿੰਦਗੀ ਦੇ ਨਾ ਦੋ ਰਾਹ ਹੁੰਦੇ ਆ, ਇੱਕ ਸੱਚ ਵਾਲਾ ਅਤੇ ਇੱਕ ਮਿਕਸ ਵਾਲਾ। ਜਿੱਥੇ ਤੱਕ ਮੇਰੀ ਜੱਜਮੈਂਟ ਆ ਤਾਂ ਤੁਸੀਂ ਸੱਚ ਵਾਲਾ ਰਾਹ ਹੀ ਫੜੋ, ਕਿਉਂਕਿ ਇੱਕ ਨਾ ਇੱਕ ਦਿਨ ਜਦੋਂ ਸੱਚ ਨਿੱਤਰਦਾ ਨਾ, ਤਾਂ ਜਿਵੇਂ ਘਿਓ ਨਿੱਤਰਦਾ ਨਾ ਅਤੇ ਮੱਖਣੀ ਲੱਸੀਆਂ ਸਭ ਅੱਡ ਹੋ ਜਾਂਦੇ ਆ, ਉਵੇਂ ਇੱਕ ਦਿਨ ਆਪਣੀ ਜ਼ਿੰਦਗੀ ਵੀ ਘਿਓ ਵਾਂਗੂ ਨਿੱਤਰ ਆਉਂਦੀ ਹੈ। ਕਿਉਂਕਿ ਇਹ ਗੱਲ ਸੱਚ ਹੈ ਵੀ ਜੇ ਤੁਸੀਂ ਸੱਚ ਦਾ ਰਾਹ ਫੜ ਲਓਗੇ, ਠੀਕ ਹੈ, ਤਕਲੀਫਾਂ ਜ਼ਰੂਰ ਆ ਸੱਚ ਦੇ ਰਾਹ 'ਤੇ, ਔਂਕੜਾਂ, ਤਕਲੀਫਾਂ ਸਾਰਾ ਕੁਛ ਹੈ, ਪਰ ਸਕੂਨ ਬਹੁਤ ਮਿਲਦਾ ਜਦੋਂ ਤੁਸੀਂ ਸੱਚ ਦੇ ਰਾਹ 'ਤੇ ਚੱਲ ਕੇ ਰੱਬ ਨੂੰ ਪਾਉਂਦੇ ਹੋ। ਅਤੇ ਅੱਜ ਮੈਂ ਤੁਹਾਨੂੰ ਦੱਸਦੀ ਹਾਂ ਜਪੁਜੀ ਸਾਹਿਬ ਦੀ ਤਾਕਤ। ਪਹਿਲਾਂ ਮੈਨੂੰ ਕੁਛ ਨਹੀਂ ਸੀ ਪਤਾ, ਮੈਨੂੰ ਨੌਲੇਜ ਨਹੀਂ ਸੀ, ਗਿਆਨ ਨਹੀਂ ਸੀ ਵੀ ਕਿਵੇਂ ਮੱਥਾ ਟੇਕੀਦਾ, ਕੀ ਰੱਬ ਨੂੰ ਮੰਨਣਾ ਹੁੰਦਾ, ਕੀ ਉਹਦਾ ਮਤਲਬ ਹੁੰਦਾ। ਪਹਿਲਾਂ ਤਾਂ ਆਹੀ ਹੁੰਦਾ ਵੀ ਕੰਮ ਕਰੀ ਚੱਲੋ, ਮੱਝਾਂ ਨੂੰ ਸਾਂਭੀ ਚੱਲੋ, ਉਹਨਾਂ ਦਾ ਦੁੱਧ ਪਾਈ ਚੱਲੋ, ਪੈਸੇ ਬਣਾਈ ਜਾਓ। ਜਦੋਂ ਅਸੀਂ ਪਿੰਡ ਰਹਿੰਦੇ ਹੁੰਦੇ, ਆਹ ਕਰ ਲਓ, ਆਹ ਕਰ ਲਓ, ਬਸ ਪੈਸੇ ਮਗਰ ਭੱਜੇ ਫਿਰਦੇ ਸਾਰਾ ਦਿਨ। ਉਹ ਆਹ ਸੂਟ ਚੱਲ ਗਿਆ ਜੀ, ਆਹ ਪਾ ਲਈਏ, ਉਹ ਚੱਲ ਗਿਆ, ਉਹ ਪਾ ਲਿਆ। ਪਰ ਇਹ ਨਹੀਂ ਹੁੰਦਾ ਜ਼ਿੰਦਗੀ ਆਪਣੀ, ਇਹ ਨਹੀਂ ਹੁੰਦੀ ਅਸਲੀ ਜ਼ਿੰਦਗੀ, ਆਪਣੀ ਹੋਰ ਹੁੰਦੀ ਹੈ। ਆਪਾਂ ਨੂੰ ਅਕਲ ਪਤਾ ਕਦੋਂ ਆਉਂਦੀ ਹੈ? ਜਦੋਂ ਆਪਾਂ ਨਜਾਇਜ਼ ਦੁਖੀ ਹੋ ਜਾਂਦੇ ਹਾਂ, ਸਾਰੇ ਸਾਰੇ ਪਾਸੋਂ ਜਾਣੀ ਕਿ ਆਪਾਂ ਹਾਰਨ ਲੱਗ ਜਾਂਦੇ ਹਾਂ ਵੀ ਆਪਾਂ ਨੂੰ ਕੋਈ ਪੁੱਛਦਾ ਹੀ ਨਹੀਂ ਵੀ ਤੁਸੀਂ ਕੌਣ ਹੋ, ਕੌਣ ਨਾ। ਉਦੋਂ ਤੁਸੀਂ ਪਤਾ ਕੀ ਕਰਦੇ ਹੋ? ਉਦੋਂ ਫਿਰ ਤੁਸੀਂ ਫੈਸਲੇ ਲੈਣ ਵੀ ਸਿੱਖਦੇ ਹੋ ਅਤੇ ਤੁਹਾਨੂੰ ਪਤਾ ਵੀ ਲੱਗਦਾ ਵੀ ਸਹੀ ਰਾਹ ਕਿਹੜਾ ਅਤੇ ਗਲਤ ਕਿਹੜਾ। ਆਪਣੇ ਸਾਰਿਆਂ ਦੀ ਜ਼ਿੰਦਗੀ 'ਚ ਹੀ ਹੁੰਦੀਆਂ ਇਹ, ਇਕੱਲਿਆਂ ਦੀ 'ਚ ਨਹੀਂ ਹੁੰਦੀਆਂ, ਸਾਰਿਆਂ ਦੀ 'ਚ ਹੁੰਦੀਆਂ। ਜਦੋਂ ਮੈਨੂੰ ਅਕਲ ਆਈ, ਮੈਨੂੰ ਲੱਗਿਆ ਪਤਾ, ਜਦੋਂ ਮੈਂ ਪਹਿਲਾਂ ਵੀ ਉਦੋਂ ਜਦੋਂ ਕੋਈ ਬੇਇੱਜ਼ਤੀ ਕਰ ਦਿੰਦਾ ਸੀ ਜਾਂ ਕਿਸੇ ਚੀਜ਼ ਤੋਂ ਜਵਾਬ ਦੇ ਦਿੰਦਾ ਸੀ ਜਾਂ ਕੋਈ ਸਾਥ ਨਹੀਂ ਸੀ ਦਿੰਦਾ ਅਤੇ ਜਾਂ ਕੋਈ ਫਰੋਡ ਕਰ ਦਿੰਦਾ ਸੀ, ਉਦੋਂ ਬਹਿ ਕੇ ਰੋਣ ਲੱਗ ਜਾਣਾ, ਬਹਿ ਕੇ ਰੋਈ ਜਾਣਾ। ਹੌਲੀ ਹੌਲੀ ਮੈਨੂੰ ਨੌਲੇਜ ਆ ਗਈ ਵੀ ਰੋਣ ਦਾ ਕੋਈ ਮਤਲਬ ਨਹੀਂ ਹੈਗਾ। ਅੰਦਰ ਬਹਿ ਕੇ ਰੋਂਦੇ ਹਾਂ, ਰੋ ਕੇ ਸਿਹਤ ਖਰਾਬ ਕਰਦੇ ਹਾਂ, ਆਪਦਾ ਮਨ ਦੁਖੀ ਕਰਦੇ ਹਾਂ, ਦਾ ਕੋਈ ਮਤਲਬ ਨਹੀਂ, ਮਤਲਬ ਹੀ ਨਹੀਂ ਇਹ ਰੋਣ ਦਾ, ਆਪਾਂ ਇਕੱਲੇ ਬਹਿ ਕੇ ਰੋਈਏ। ਮੈਂ ਤਾਂ ਸਭ ਨੂੰ ਕਹੂੰਗੀ ਕਦੇ ਰੋਇਓ ਨਾ, ਕਦੇ ਵੀ ਨਾ ਰੋਇਓ, ਕੁਛ ਨਹੀਂ ਬਣਦਾ ਰੋਣ ਨਾਲ। ਬੈਠੀ ਬੈਠੀ ਰੋ ਲਿਆ ਕਰਾਂ। ਉਦੋਂ ਬਾਅਦ ਮੈਂ ਵੈਸੇ ਵੀ ਸੋਚਣ ਲੱਗ ਗਈ, ਮੈਂ ਕਿਹਾ ਐਸੀ ਕਿਹੜੀ ਚੀਜ਼ ਹੈ ਵੀ ਜਿਹੜੀ ਆਪਣੀ ਮਦਦ ਕਰੇ, ਜਿਹੜੀ ਆਪਣੇ ਨਾਲ ਤੁਰੇ, ਆਪਾਂ ਨੂੰ ਧੋਖਾ ਨਾ ਦੇਵੇ ਅਤੇ ਆਪਾਂ ਨੂੰ ਮਿਹਣਾ ਨਾ ਦੇਵੇ, ਆਪਣੀ ਹੈਲਪ ਵੀ ਕਰੇ। ਅਤੇ ਪਤਾ ਨਹੀਂ ਕਿੱਥੋਂ, ਮੈਨੂੰ ਨਹੀਂ ਪਤਾ, ਜਦੋਂ ਰੱਬ ਬੰਦੇ ਨੂੰ ਸਿੱਧੇ ਰਾਹ ਪਾਉਂਦਾ। ਸਾਡੇ ਮੈਂ ਮਤਲਬ ਮਠਿਆਈ ਸਰ ਪਿੰਡ ਜਦੋਂ ਗਈ ਨਾ, ਗੁਰੂ ਘਰ ਆ ਉੱਥੇ ਬਹੁਤ ਵਧੀਆ ਦਸਵੇਂ ਪਾਤਸ਼ਾਹ ਦਾ, ਜਿਹੜੀ ਉੱਥੋਂ ਦੀ ਮਹੰਤਣੀ ਅੰਬੋ ਹੈ, ਉਹ ਮੇਰਾ ਬਹੁਤ ਪਿਆਰ ਕਰਦੀ ਹੈ। ਮੈਂ ਉਹਦੇ ਕੋਲ ਸਾਰੀਆਂ ਗੱਲਾਂ ਕਰ ਲੈਂਦੀ ਹਾਂ। ਮੈਂ ਕਿਹਾ ਐਂ ਕਰਕੇ ਅੰਬੋ, ਮੇਰੀ ਜ਼ਿੰਦਗੀ 'ਚ ਮਤਲਬ ਇੰਨੀਆਂ ਤਕਲੀਫਾਂ ਆਈਆਂ ਪਈਆਂ ਵੀ ਮੈਂ ਇਕੱਲੀ ਬਹਿ ਕੇ ਰੋ ਲੈਂਦੀ ਹਾਂ, ਮਦਦ ਮੇਰੀ ਕੋਈ ਕਰਦਾ ਨਹੀਂ। ਬਿਮਾਰੀਆਂ ਨੇ ਘੇਰ ਲਿਆ, ਟੈਨਸ਼ਨਾਂ ਨੇ ਘੇਰ ਲਿਆ, ਲੈਣੇ ਦੇਣੇ ਨੇ ਘੇਰ ਲਿਆ, ਵੀ ਸਾਰੀ ਜ਼ਿੰਮੇਵਾਰੀ ਮੇਰੇ 'ਤੇ ਪੈ ਗਈ। ਮੈਂ ਕੀ ਕਰਾਂ ਵੀ ਮੈਨੂੰ ਤਾਂ ਜ਼ਿੰਦਗੀ ਨਹੀਂ ਚੰਗੀ ਲੱਗਦੀ। ਫਿਰ ਉਹਨੇ ਮੈਨੂੰ ਕਿਹਾ ਸੀ, ਕਹਿੰਦੀ ਵੀ ਤੂੰ ਜਪੁਜੀ ਸਾਹਿਬ ਦਾ ਅਤੇ ਚੌਪਈ ਸਾਹਿਬ ਦਾ ਪਾਠ ਕਰਿਆ ਕਰ, ਰੱਬ ਨੂੰ ਧਿਆਇਆ ਕਰ, ਸਭ ਕੁਛ ਹੋ ਜਾਂਦਾ। ਮੈਨੂੰ ਕਹਿੰਦੀ ਪਰਮਾਤਮਾ ਜੋ ਦਿੰਦਾ ਨਾ, ਕਹਿੰਦੀ ਕੋਈ ਦੇ ਨਹੀਂ ਸਕਦਾ, ਅਤੇ ਜਦੋਂ ਇਹ ਦਿੰਦਾ ਕਹਿੰਦੀ ਤੁਹਾਨੂੰ ਪਤਾ ਵੀ ਨਹੀਂ ਲੱਗਦਾ, ਤੁਸੀਂ ਸੋਚਿਆ ਵੀ ਨਹੀਂ ਹੁੰਦਾ ਵੀ ਤੁਸੀਂ ਸੋਚ ਕੇ ਕੰਮ ਕਰਦੇ ਹੋ ਨਾ ਵੀ ਆਪਾਂ ਇਹ 'ਚੋਂ ਇੰਨੇ ਕਮਾ ਲਾਂਗੇ, ਐਂ ਕਰ ਲਾਂਗੇ, ਨਾ, ਇਹ ਕੁਛ ਨਹੀਂ ਹੁੰਦਾ। ਜਦੋਂ ਤੁਹਾਨੂੰ ਪਰਮਾਤਮਾ ਦਿੰਦਾ ਹੈ ਨਾ, ਅਤੇ ਫਿਰ ਪਤਾ ਹੀ ਨਹੀਂ ਕਿਹੜੇ ਰਾਹਾਂ 'ਚੋਂ ਲਿਆ ਕੇ ਦਿੰਦਾ, ਕਿੱਥੋਂ ਤੁਹਾਨੂੰ ਚੱਕ ਲੈਂਦਾ। ਬਹੁਤ ਤੰਗੀ ਦੇਖੀ ਹੈ ਮੈਂ ਵੀ, ਬਹੁਤ ਮਾੜੇ ਹਾਲਾਤ ਦੇਖੇ ਆ। ਇਹ ਨਹੀਂ ਵੀ ਅੱਜ ਅਸੀਂ ਵਧੀਆ ਆਪਦੇ ਘਰੇ ਦੋ ਟਾਈਮ ਦੀ ਸੌਖੀ ਰੋਟੀ ਖਾਂਦੇ ਹਾਂ। ਮੈਂ ਇਹੋ ਜਿਹੇ ਹਾਲਾਤਾਂ 'ਚੋਂ ਵੀ ਗੁਜ਼ਰੀ ਹੋਈ ਹਾਂ ਵੀ ਮੈਂ ਜੇ ਸ਼ੇਅਰ ਕਰੂੰਗੀ ਤਾਂ 10 ਲੋਕ ਮਜ਼ਾਕ ਉਡਾਉਂਦੇ ਆਪਣਾ ਹੈ ਨਾ, ਅਤੇ 10 ਨਾਲ ਖੜ੍ਹਦੇ ਆ, ਅਤੇ ਸਮਝਦਾਰ ਸਮਝ ਹੀ ਜਾਂਦੇ ਆ। ਮਾੜੇ ਹਾਲਾਤਾਂ ਦਾ ਮਤਲਬ ਹੁੰਦਾ ਬਹੁਤ ਮਾੜੇ ਹਾਲਾਤ। ਬਹੁਤ ਮਾੜੇ ਹਾਲਾਤਾਂ 'ਚੋਂ ਮੈਂ ਨਿਕਲੀ ਹੋਈ ਹਾਂ, ਬਹੁਤ ਬੇਇੱਜ਼ਤੀ ਸਹੀ ਆ, ਅਪਮਾਨ ਵੀ ਸਹਿਆ ਅਤੇ ਆਪਣਾ ਘਰ ਚਲਾਉਣ ਲਈ ਬਹੁਤ ਕੁਛ ਬਰਦਾਸ਼ਤ ਕੀਤਾ। ਬਹੁਤ ਕੁਛ ਦਾ ਮਤਲਬ ਹੁੰਦਾ ਬਹੁਤ ਕੁਛ। ਕਈ ਵਾਰੀ ਮੈਨੂੰ ਪਤਾ ਹੁੰਦਾ ਸੀ ਵੀ ਸਾਹਮਣੇ ਵਾਲਾ ਕੀ ਕਰ ਰਿਹਾ, ਮੈਨੂੰ ਉਸ ਚੀਜ਼ ਦਾ ਪਤਾ ਹੁੰਦਾ ਅਤੇ ਅਗਲਾ ਆਪਾਂ ਨੂੰ ਕਮਲੇ ਬਣਾ ਰਿਹਾ ਹੁੰਦਾ। ਜਾਣ ਬੁੱਝ ਕੇ ਵੀ ਉਦੋਂ ਚੁੱਪ ਕਰ ਜਾਣਾ। ਕਈ ਵਾਰੀ ਨਾ ਆਪਣਾ ਚੁੱਪ ਰਹਿਣਾ ਹੀ ਠੀਕ ਹੁੰਦਾ ਵੀ ਜੇ ਆਪਾਂ ਜ਼ਿਆਦਾ ਕਿਸੇ ਨਾਲ ਜਿਰਿਆ ਕਰਾਂਗੇ ਤਾਂ ਆਪਾਂ ਸਭ ਤੋਂ ਮਾੜੇ ਬਣ ਜਾਂਗੇ। ਲੋਕ ਇੱਕ ਮਿੰਟ ਲਾਉਂਦੇ ਆਪਾਂ ਨੂੰ ਮਾੜੇ ਬਣਾਉਣ ਲਈ ਵੀ ਇਹਨੂੰ ਤਾਂ ਬੋਲਣ ਦਾ ਨਹੀਂ ਪਤਾ, ਇਹਨੂੰ ਤਾਂ ਪਤਾ ਹੀ ਨਹੀਂ ਜ਼ਿੰਦਗੀ ਚੀਜ਼ ਕੀ ਹੁੰਦੀ ਹੈ। ਅਤੇ ਉਦੋਂ ਮੈਂ ਅਣਜਾਣ ਬਣ ਜਾਣਾ, ਮੈਨੂੰ ਪਤਾ ਸਾਰਾ ਹੁੰਦਾ ਵੀ ਮੇਰੇ ਨਾਲ ਹੋ ਕੀ ਰਿਹਾ। ਅਤੇ ਉਹੀ ਗੱਲ ਮੈਂ ਤੁਹਾਨੂੰ ਕਹਿਣੀ ਆ ਵੀ ਕੁਛ ਗੱਲਾਂ 'ਚ ਚੁੱਪ ਕਰ ਜਾਇਆ ਕਰੋ। ਜਿਹੜੀ ਸਬਰ ਹੈ ਨਾ, ਇਹ ਵਾਕਈ ਸਹੀ ਗੱਲ ਆ ਵੀ ਸਬਰ ਬਹੁਤ ਵੱਡੀ ਚੀਜ਼ ਹੈ। ਜਿਨ੍ਹਾਂ ਨੇ ਮੈਨੂੰ ਪਿੱਛੇ ਛੱਡਿਆ ਸੀ ਇਹ ਸੋਚ ਕੇ ਵੀ ਇਹ ਤਾਂ ਕਦੇ ਉੱਠਣੀ, ਕਈਆਂ ਨੇ ਮੈਨੂੰ ਇਹ ਬੋਲ ਵੀ ਕਹੇ ਸੀ ਵੀ ਇਹਦੇ ਕਰਜ਼ਾ ਸਿਰ ਚੜ੍ਹ ਗਿਆ, ਕਦੇ ਲਹਿਣਾ ਨਹੀਂ। ਅਤੇ ਇਹ ਵੀ ਗੱਲ ਕਹੀ ਜਾਂਦੀ ਸੀ ਵੀ ਜਿਹਦੇ ਕਰਜ਼ਾ ਮਗਰ ਪੈ ਜਾਂਦਾ, ਕਰਜ਼ਾ ਖਹਿੜਾ ਨਹੀਂ ਛੱਡਦਾ। ਪਰ ਮੈਂ ਤੁਹਾਨੂੰ ਕਹਿਣੀ ਆ ਵੀ ਤੁਹਾਡੇ ਇਰਾਦੇ ਨੇਕ ਹੋਣੇ ਚਾਹੀਦੇ ਆ, ਤੁਹਾਡੀ ਮਿਹਨਤ, ਤੁਹਾਡਾ ਜਜ਼ਬਾ ਸਭ ਕੁਛ ਲਿਆ ਆਉਂਦਾ। ਉਦੋਂ ਮੇਰਾ ਵੀ ਕੇਰਾਂ ਦਿਲ ਟੁੱਟ ਜਾਂਦਾ ਸੀ ਵੀ ਮੈਥੋਂ ਤਾਂ ਨਹੀਂ ਕਰਜ਼ਾ ਸਾਰੀ ਉਮਰ ਲਹਿਣਾ ਵੀ ਜੋ ਆਪਣੇ ਸਿਰ ਚੜ੍ਹਿਆ ਹੋਇਆ। ਪਰ ਮਿਹਨਤ ਇਹੋ ਜਿਹੀ ਚੀਜ਼ ਹੈ ਅਤੇ ਪਰਮਾਤਮਾ ਇਹੋ ਜਿਹੀ ਚੀਜ਼ ਹੈ। ਤਿੰਨ ਚੀਜ਼ਾਂ ਜ਼ਿੰਦਗੀ 'ਚ ਨਾ ਤੁਹਾਡਾ ਸਾਥ ਦਿੰਦੀਆਂ, ਜਿਨ੍ਹਾਂ ਨੂੰ ਤੁਸੀਂ ਇੱਕ ਕੁੰਡਲ ਦੇ ਵਿੱਚ ਰੱਖ ਲਓ, ਆਪਣੇ ਆਲੇ ਦੁਆਲੇ ਨਾ ਇੱਕ ਕੁੰਡਲ ਬਣਾ ਲਓ ਆਪਦੀਆਂ ਨਜ਼ਰਾਂ 'ਚ ਵੀ ਮੇਰੇ ਆਲੇ ਦੁਆਲੇ ਇੱਕ ਕੁੰਡਲ ਹੈ। ਕੁੰਡਲ ਦੇ ਵਿੱਚ ਤੁਸੀਂ ਤਿੰਨ ਜਣੇ ਹੋਣੇ ਚਾਹੀਦੇ ਹੋ। ਤਿੰਨ ਪਤਾ ਕੌਣ? ਸੌਰੀ, ਮੈਂ ਜਣੇ ਕਹਿ ਗਈ। ਇੱਕ ਤਾਂ ਐਸੀ ਚੀਜ਼ ਹੈ ਵੀ ਉਹਦਾ ਤਾਂ ਕੋਈ ਰੂਪ ਹੀ ਨਹੀਂ, ਪਤਾ ਹੀ ਨਹੀਂ ਕੀ ਚੀਜ਼ ਹੈ।
ਤਿੰਨ ਚੀਜ਼ਾਂ ਹੁੰਦੀਆਂ, ਇੱਕ ਤਾਂ ਤੁਸੀਂ ਖੁਦ ਹੁੰਦੇ ਹੋ, ਦੂਜੀ ਤੁਹਾਡੀ ਮਿਹਨਤ ਅਤੇ ਤੀਜਾ ਤੁਹਾਡਾ ਰੱਬ। ਤਿੰਨ ਚੀਜ਼ਾਂ ਨੂੰ ਰੱਖ ਕੇ ਅਤੇ ਕੁੰਡਲ ਮਾਰ ਲਓ ਅਤੇ ਛੱਡ ਦਿਓ ਇੱਧਰਲੀ ਉੱਧਰਲੀ ਪਰਵਾਹ ਵੀ ਕੌਣ ਤੁਹਾਡੇ ਨਾਲ ਕੀ ਕਰ ਰਿਹਾ। ਵਿੱਚ ਲੋਕ ਸਾਨੂੰ ਇਹੋ ਜਿਹੇ ਮਿਲਣਗੇ ਵੀ ਅਸੀਂ ਤੁਹਾਨੂੰ ਆਹ ਨਹੀਂ ਦਿੰਦੇ, ਅਸੀਂ ਤੁਹਾਨੂੰ ਵਾਹ ਨਹੀਂ ਦਿੰਦੇ, ਅਸੀਂ ਐਂ ਕਰ ਦਾਂਗੇ, ਵੋਹ ਕਰ ਦਾਂਗੇ। ਬਸ ਸਬਰ ਸਬਰ ਕਰਕੇ ਅਤੇ ਉਹ ਪਰਮਾਤਮਾ 'ਤੇ ਛੱਡ ਦਿਓ। ਇਹ ਗੱਲ ਦਿਲ 'ਚ ਬਿਠਾ ਲਓ ਵੀ ਪਰਮਾਤਮਾ ਦੇ ਮੂਹਰੇ ਜਿਹੜੇ ਤੁਹਾਨੂੰ ਚੈਲੰਜ ਕਰਦੇ ਹੈ, ਪਰਮਾਤਮਾ ਦੇ ਮੂਹਰੇ ਉਹ ਸਾਰੇ ਕੀੜੀ ਜਨੌਰੀ ਹੁੰਦੇ ਨੇ। ਉਹ ਆਪਾਂ ਨੂੰ ਡਰਾ ਸਕਦੇ ਆ, ਆਪਣੇ ਵਾਹਿਗੁਰੂ ਨੂੰ ਨਹੀਂ ਡਰਾ ਸਕਦੇ, ਕਦੇ ਵੀ ਨਹੀਂ ਡਰਾ ਸਕਦੇ। ਅਤੇ ਤੁਹਾਡਾ ਹੌਸਲਾ ਅਤੇ ਤੁਹਾਡੀ ਮਿਹਨਤ ਅਤੇ ਤੁਹਾਡਾ ਰੱਬ, ਇਹ ਰੱਖੋ, ਫਿਰ ਤੁਹਾਨੂੰ ਇਕੱਲੇ ਰਹਿਣ 'ਚ ਵੀ ਫਰਕ ਨਹੀਂ ਪੈਣਾ। ਮੇਰੀ ਗੱਲ ਪਰਤਿਆ ਕੇ ਦੇਖ ਲਿਓ, ਜੇ ਤੁਸੀਂ ਇਕੱਲੇ ਫਿਰਦੇ ਹੋ ਤੁਸੀਂ ਖੁਸ਼ ਰਹੋਗੇ, ਤੁਹਾਨੂੰ ਫੀਲ ਹੁੰਦਾ ਰਹਿੰਦਾ ਵੀ ਮੈਂ ਆ, ਮੇਰੀ ਮਿਹਨਤ ਆ ਅਤੇ ਮੇਰਾ ਰੱਬ ਹੈ। ਫਿਰ ਤੁਸੀਂ ਇੱਧਰ ਉੱਧਰ ਤੁਹਾਨੂੰ ਕੋਈ ਫਰਕ ਨਹੀਂ ਪੈਂਦਾ। ਬਾਕੀ ਇੱਧਰ ਉੱਧਰ ਬਾਹਲਾ ਧਿਆਨ ਵੀ ਨਾ ਕਰਿਆ ਕਰੋ, ਫਿਰ ਤੁਹਾਡਾ ਮਨ ਭੜਕ ਜਾਂਦਾ। ਫਿਰ ਤੁਸੀਂ ਜਦੋਂ ਜਦੋਂ ਤੁਸੀਂ ਜ਼ਿਆਦਾ ਬੰਦਿਆਂ 'ਚ ਬੈਠੋਗੇ, ਜ਼ਿਆਦਾ ਬੁੜੀਆਂ 'ਚ ਬੈਠੋਗੇ, ਬਾਹਲੀਆਂ ਗੱਲਾਂ ਸੁਣੋਗੇ, ਬਾਹਲੇ ਪਾਸੇ ਤੁਹਾਡਾ ਦਿਮਾਗ ਜਾਊਗਾ, ਫਿਰ ਤੁਹਾਡਾ ਦਿਮਾਗ ਕੰਮ ਕਰਨੋਂ ਹਟ ਜਾਊਗਾ। ਤੁਸੀਂ 10 ਬੰਦਿਆਂ ਕੋਲੇ ਆਪਣੀ ਗੱਲ ਸ਼ੇਅਰ ਕਰ ਲਿਓ, 10 'ਚੋਂ ਇੱਕ ਬੰਦਾ ਹੋਊਗਾ ਜਿਹੜਾ ਤੈਨੂੰ ਕਹੂਗਾ ਵੀ ਬਾਈ ਕਿਸੇ ਕੋਲੇ ਗੱਲ ਫਰੋਲਣ ਦਾ ਕੋਈ ਫਾਇਦਾ ਨਹੀਂ, ਸਮਝ ਲਓ ਸਹੀ ਬੰਦਾ ਵੀ ਕੋਈ ਫਾਇਦਾ ਨਹੀਂ ਵੀਰੇ, ਤੈਨੂੰ ਕੋਈ ਤੇਰੀ ਮਦਦ ਨਹੀਂ ਕਰਦਾ, ਤੈਨੂੰ ਇਕੱਲਿਆਂ ਨੂੰ ਇਹ ਜੰਗ ਲੜਨੀ ਪੈਣੀ ਹੈ। ਉਹ ਸਹੀ ਹੁੰਦਾ, ਆਪਾਂ ਨੂੰ ਬੁਰਾ ਲੱਗਦਾ ਅਤੇ ਨੌ ਟੱਕਰਨਗੇ, ਮੈਂ ਤੈਨੂੰ ਰਾਏ ਦਿੰਦਾ, ਉਹ ਰਾਏ ਦੇਣਗੇ ਤੁਹਾਨੂੰ, ਸਾਥ ਨਹੀਂ ਦਿੰਦੇ ਤੁਹਾਡਾ, ਸਿਰਫ ਰਾਏ, ਤੂੰ ਐਂ ਕਰ ਲਾ, ਤੂੰ ਵਾਹ ਕਰ ਲਾ, ਤੂੰ ਉਹ ਕਰ ਲਾ, ਤੂੰ ਐਂ ਕਰ ਲਾ, ਠੀਕ ਹੈ। ਸੁਣੋ ਸਭ ਦੀ, ਕਰੋ ਮਨ ਦੀ, ਕਿਉਂਕਿ ਪਤਾ ਤੁਹਾਨੂੰ ਹੁੰਦਾ ਵੀ ਤੁਸੀਂ ਕਿੰਨੇ ਬਜਟ 'ਚ ਹੋ, ਕਿੰਨਾ ਕੁਛ ਹੈ, ਕਿੰਨਾ ਤੁਹਾਨੂੰ ਰਿਸਪੈਕਟ ਮਿਲਦੀ ਆ, ਕੌਣ ਤੁਹਾਨੂੰ ਚਾਹੁੰਦਾ, ਸਭ ਪਤਾ ਹੁੰਦਾ ਆਪਾਂ ਨੂੰ, ਠੀਕ ਹੈ। ਕੋਈ ਦੱਸਦਾ, ਕੋਈ ਨਹੀਂ ਦੱਸਦਾ। ਅਤੇ ਨੰਬਰ 2 ਆ ਜਾਂਦੀ ਹੈ ਗੱਲ ਵੀ ਜਦੋਂ ਤੁਸੀਂ ਆਪਣੇ ਫੈਸਲੇ ਆਪ ਲੈਣ ਲੱਗ ਜਾਂਦੇ ਹੋ, ਨਾਲੇ ਤਾਂ ਤੁਹਾਨੂੰ ਸਕੂਨ ਮਿਲਦਾ, ਨਾਲੇ ਆਪਾਂ ਜਦੋਂ ਕੋਈ ਫੈਸਲਾ 20 ਨੂੰ ਪੁੱਛ ਲੈਂਦੇ ਹਾਂ ਨਾ, ਉਹਦੇ ਵਿੱਚ ਆਪਾਂ ਫਿਰ ਉਹ ਸੁਸੋ ਪੰਜ 'ਚ ਹੀ ਰਹਿ ਜਾਂਦੇ ਵੀ ਫਲਾਣੇ ਨੇ ਤਾਂ ਐਂ ਕਹਿੰਦੇ ਕਿ ਨਹੀਂ। ਮੇਰੀ ਮੰਨਦੇ ਹੋ ਤਾਂ ਬਾਹਲਿਆਂ ਤੋਂ ਰਾਏ ਨਾ ਲਿਆ ਕਰੋ। ਤੁਹਾਡੇ ਘਰ ਦਾ ਤੁਹਾਨੂੰ ਤੁਹਾਡਾ ਪਤਾ ਹੁੰਦਾ, ਰਾਏ ਤੁਸੀਂ ਉਹਦੀ ਲਓ ਜਿਹਦੇ ਤੁਹਾਨੂੰ ਪਤਾ ਵੀ ਸਾਡੇ ਨਾਲ ਇਹ ਬੰਦਾ ਖੜ੍ਹਦਾ, ਯਾਰ ਇਹਦੀ ਰਾਏ ਵੀ ਦਮ ਹੁੰਦਾ ਇਹਦੀ ਰਾਏ 'ਚ। ਰਾਏ ਲੈਣੀ ਮਾੜੀ ਗੱਲ ਨਹੀਂ ਮੈਂ ਕਹਿੰਦੀ, ਪਰ ਅੱਜ ਕੱਲ੍ਹ ਰਾਏ ਕੋਈ ਸਹੀ ਨਹੀਂ ਦਿੰਦਾ, ਗਲਤ ਦੇ ਦਿੰਦਾ, ਤੁਹਾਨੂੰ ਗਲਤ ਗਾਈਡ ਕਰਦਾ। ਨੰਬਰ 2 ਆ ਜਾਂਦਾ ਵੀ ਤੁਸੀਂ ਕਿਸੇ ਦੇ ਇੰਨਾ ਨੇੜੇ ਨਾ ਜਾਓ ਵੀ ਉਹ ਬੰਦਾ ਤੁਹਾਡਾ ਫਾਇਦਾ ਚੱਕ ਜੇ। ਉਹਨੂੰ ਪਤਾ ਜਦੋਂ ਲੱਗ ਗਿਆ ਨਾ ਵੀ ਤੁਸੀਂ ਉਹਨੂੰ ਨਜਾਇਜ਼ ਪਸੰਦ ਕਰਦੇ ਹੋ ਜਾਂ ਉਹਦੇ ਨੇੜਿਓਂ ਨਜਾਇਜ਼, ਉਹ ਇੱਕ ਨਾ ਇੱਕ ਦਿਨ ਤੁਹਾਡੇ ਨਾਲ ਐਸੀ ਕਰੂਗਾ, ਐਸੀ ਕਰੂਗਾ ਅਤੇ ਫਿਰ ਤੁਸੀਂ ਰੋਵੋਗੇ, ਆਪਣੇ ਆਪ ਨੂੰ ਕਮਰੇ 'ਚ ਬੰਦ ਕਰੋਗੇ ਰੋ ਕੇ। ਕਿਉਂ ਅਗਲੇ ਦੇ ਮੂਹਰੇ ਤੁਸੀਂ ਨੀਵੀਂ ਪਾਉਂਦੇ ਹੋ, ਕਿਉਂ ਅਗਲੇ ਨੂੰ ਰਿਲੀਜ਼ ਕਰਾਉਂਦੇ ਹੋ ਵੀ ਮੈਂ ਦੁਖੀ ਹਾਂ ਜੀ, ਮੇਰਾ ਤੇਰੇ ਬਿਨਾਂ ਨਹੀਂ ਸਰਦਾ, ਜਾਂ ਮੈਨੂੰ ਆਹ ਘਾਟਾ ਪੈ ਗਿਆ। ਮੇਰੀ ਗੱਲ ਲੜ ਬੰਨ੍ਹ ਲਓ ਵੀਰੇ, ਰੱਬ ਤੋਂ ਬਿਨਾਂ ਤੁਹਾਡਾ ਕੋਈ ਸਾਥ ਨਹੀਂ ਦਿੰਦਾ। ਜਦੋਂ ਤੁਸੀਂ ਪਰਮਾਤਮਾ ਨੂੰ ਮੰਨਦੇ ਹੋ ਅਤੇ ਆਪਣੀ ਮਿਹਨਤ 'ਤੇ ਵਿਸ਼ਵਾਸ ਰੱਖਦੇ ਹੋ, ਠੀਕ ਹੈ, ਤਾਂ ਫਿਰ ਕੋਈ ਚੀਜ਼ ਐਸੀ ਨਹੀਂ ਹੁੰਦੀ ਵੀ ਤੁਹਾਨੂੰ ਹਰਾ ਜੂ। ਇਹ ਮੇਰਾ ਤਜਰਬਾ, ਜਪੁਜੀ ਸਾਹਿਬ ਦੀ ਤਾਕਤ ਹੈ ਇਹ। ਅਤੇ ਉਹ ਗੱਲ ਮੇਰੀ ਵਿੱਚ ਰਹਿ ਗਈ। ਜਦੋਂ ਤੋਂ ਮੈਂ ਜਪੁਜੀ ਸਾਹਿਬ ਅਤੇ ਚੌਪਈ ਸਾਹਿਬ ਪੜ੍ਹਨਾ ਸ਼ੁਰੂ ਕੀਤਾ ਨਾ, ਮੈਨੂੰ ਲੱਗਦਾ ਉਹ ਕਿਹੜਾ ਦਿਨ ਆ ਜਿੱਦਣ ਮੈਂ ਪਾਠ ਨਹੀਂ ਕੀਤਾ। ਮੈਂ ਬਿਮਾਰ ਹੋਵਾਂ ਨਾ, ਜਦੋਂ ਮੇਰੀ ਅੱਖਾਂ ਦੀ ਰੌਸ਼ਨੀ ਚਲੀ ਗਈ ਸੀ, ਇੱਕਦਮ ਨਿਗਾਹ ਦੀ ਰੌਸ਼ਨੀ ਚਲੀ ਗਈ ਸੀ, ਮੈਨੂੰ ਬਿਲਕੁਲ ਗੁਟਕਾ ਸਾਹਿਬ ਦਿਸਣੋਂ ਹਟ ਗਿਆ ਸੀਗਾ। ਅਤੇ ਉਦੋਂ ਮੈਂ ਪਤਾ ਕੀ ਕਰਦੀ ਹੁੰਦੀ, ਮੇਰੇ ਕੁਛ ਕੁ ਤਾਂ ਮੇਰੇ ਮਤਲਬ ਥੋੜ੍ਹਾ ਘਣਾ ਦਿਮਾਗ 'ਚੋਂ ਐਂ ਹੋ ਜਾਂਦਾ ਵੀ ਮੈਂ ਕਿੱਥੋਂ ਕਿੱਥੇ ਜਾ ਕੇ ਖੜ੍ਹ ਗਈ ਪਾਠ 'ਚ।
ਅਤੇ ਤਕਰੀਬਨ ਤਾਂ ਮੇਰੇ ਕੰਠ ਹੈ ਚੌਪਈ ਸਾਹਿਬ, ਜਪਜੀ ਸਾਹਿਬ ਵੀ ਮੈਂ ਕਈ ਵਾਰੀ ਅੱਖਾਂ ਮੀਚ ਕੇ ਵੀ ਪੜ੍ਹੀ ਜਾਂਦੀ ਹਾਂ। ਅਤੇ ਜੇ ਮੈਨੂੰ ਮਾੜਾ ਜਿਹਾ ਐਂ ਜੇ ਲੱਗੇ ਵੀ ਇੱਥੋਂ ਮੈਂ ਵੀ ਗਲਤ ਤਾਂ ਨਹੀਂ ਪੜ੍ਹ ਗਈ, ਕਿਉਂਕਿ ਮੈਨੂੰ ਵਹਿਮ ਵੀ ਹੁੰਦਾ ਮੈਂ ਬਾਣੀ ਗਲਤ ਤਾਂ ਨਹੀਂ ਪੜ੍ਹ ਰਹੀ ਕਿਤੇ, ਫਿਰ ਮੈਂ ਦੇਖਣਾ ਵੀ ਮੈਂ ਸਹੀ ਪੜ੍ਹ ਰਹੀ ਹਾਂ, ਵੀ ਮੇਰੇ ਕੰਠ ਵਾਂਗੂ ਕੰਠ ਹੋ ਚੁੱਕਿਆ। ਜਦੋਂ ਤੁਸੀਂ ਅਰਦਾਸ ਕਰਨ ਲੱਗ ਜਾਂਦੇ ਹੋ, ਅਰਦਾਸ ਤੁਹਾਡੇ ਕੰਠ ਹੋ ਜਾਂਦੀ ਹੈ। ਮੇਰੇ ਮੂੰਹ ਜ਼ਬਾਨੀ ਅਰਦਾਸ ਯਾਦ ਹੈ। ਉਹਦਾ ਨਤੀਜਾ ਪਤਾ ਕੀ ਹੈ ਵੀ ਜਦੋਂ ਤੁਸੀਂ ਰੱਬ ਨੂੰ ਮੰਨਦੇ, ਮੈਨੂੰ ਨਹੀਂ ਪਤਾ ਕਿੰਨੇ ਸਾਲ ਹੋ ਗਏ, ਪਰ ਹਾਂ ਮੈਂ ਅੱਜ ਤੁਹਾਨੂੰ ਕਹਿਣੀ ਆ ਵੀ ਸਬਰ ਜ਼ਰੂਰ ਕਰਨਾ ਪੈਂਦਾ ਜ਼ਿੰਦਗੀ 'ਚ। ਇਹ ਨਹੀਂ ਹੁੰਦਾ ਵੀ ਤੁਸੀਂ ਅੱਜ ਪਾਠ ਕਰਨ ਲੱਗ ਗਏ ਅਤੇ 2 ਦਿਨਾਂ ਨੂੰ ਕਹਿੰਦੇ ਮੇਰੇ ਤਾਂ ਪਾਠ ਨੇ ਮਦਦ ਨਹੀਂ ਕੀਤੀ। ਹਾਂ, ਦੁੱਖ ਸੁੱਖ ਤੁਹਾਡੇ ਕਰਮਾਂ 'ਚ ਹੁੰਦੇ ਆ, ਤੁਹਾਨੂੰ ਭੋਗਣੇ ਪੈਂਦੇ ਆ, ਠੀਕ ਹੈ। ਜਪਜੀ ਸਾਹਿਬ ਅਤੇ ਚੌਪਈ ਸਾਹਿਬ ਤੁਹਾਡੀ ਰੱਖਿਆ ਕਰਦੇ ਆ, ਤੁਹਾਨੂੰ ਦੁੱਖਾਂ 'ਚੋਂ ਕੱਢਦੇ ਆ, ਹਿੰਮਤ ਦਿੰਦੇ ਆ ਅਤੇ ਬਾਕੀ ਤੁਹਾਡੀਆਂ ਕਮਾਈਆਂ 'ਚ ਬਰਕਤ ਪਾਉਂਦੇ ਆ। ਅਤੇ ਅੱਜ ਮੈਂ ਆਪਦੇ ਬੇਟੇ ਨੂੰ ਮਤਲਬ ਇਹ ਗੱਲ ਕਹਿ ਤੀ, ਮੈਂ ਕਿਹਾ ਬੇਟੇ ਜੇ ਤੂੰ ਰੋਜ਼ ਪਾਠ ਕਰਦਾ ਰਹੇਗਾ, ਤੈਨੂੰ ਜ਼ਿੰਦਗੀ 'ਚ ਹਰ ਸੁੱਖ ਮਿਲਣਗੇ, ਹਰ ਤੇਰੀ ਮਨੋਕਾਮਨਾ ਪੂਰੀ ਹੋਊਗੀ। ਅਤੇ ਉਹਨੇ ਵੀ ਇਹ ਗੱਲ ਮਾਇੰਡ 'ਚ ਵਾੜੀ, ਮੈਨੂੰ ਬਹੁਤ ਵਧੀਆ ਲੱਗਿਆ ਵੀ ਮੇਰੀ ਇੱਕ ਵਾਰੀ ਗੱਲ ਕਹੀ ਉਹਦੇ ਦਿਮਾਗ 'ਚ ਵੜ ਗਈ। ਉਹ ਜਿੰਨਾ ਮਰਜ਼ੀ ਬਿਜੀ ਹੋਵੇ, ਉਹਨੇ ਪਾਠ ਕਰਨਾ ਹੀ ਕਰਨਾ। ਜਦੋਂ ਵਿਚਾਰੇ ਤੋਂ ਨਾ ਹੋਵੇ ਨਾ, ਟਾਈਮ ਥੋੜ੍ਹਾ ਰਹਿ ਜੇ, ਸਟੱਡੀ ਕਰਦਾ, ਤਾਂ ਵਿਚਾਰੇ ਨੇ ਕੰਨਾਂ 'ਚ ਲਾ ਕੇ ਈਅਰਫੋਨ 'ਤੇ ਉਹਨੇ ਪਾਠ ਸੁਣਨਾ, ਸੁਣਦੇ ਬੱਸ 'ਚ ਵੀ ਤੁਰਿਆ ਜਾਣਾ। ਜਪਜੀ ਸਾਹਿਬ ਅਤੇ ਚੌਪਈ ਸਾਹਿਬ ਉਹਨੇ ਵੀ ਮਤਲਬ ਇੱਕ ਉਹਨੂੰ ਵੀ ਐਂ ਲੱਗਦਾ, ਉਹ ਵੀ ਇਹ ਗੱਲ ਮੂੰਹ ਨਾਲ ਮੰਨਦਾ, ਕਹਿੰਦਾ ਵੀ ਮੰਮੀ ਜੇ ਆਪਾਂ ਪਾਠ ਨਾ ਕਰੀਏ, ਕਹਿੰਦਾ ਐਂ ਲੱਗਦਾ ਵੀ ਅੱਜ ਆਪਣਾ ਜਿਹੜਾ ਦਿਨ ਵਧੀਆ ਨਹੀਂ ਹੈਗਾ, ਆਪਣੇ ਨਾਲ ਕੁਛ ਗਲਤ ਨਾ ਹੋ ਜਾਏ, ਆਪਾਂ ਪਾਠ ਨਹੀਂ ਕੀਤਾ। ਜਦੋਂ ਤੁਸੀਂ ਪਾਠ ਕਰ ਲੈਂਦੇ ਹੋ, ਤੁਹਾਡੇ ਦਿਲ 'ਚ ਇੱਕ ਮਤਲਬ ਜਿਹੜੀ ਉਹ ਹੁੰਦੀ ਹੈ ਸ਼ਕਤੀ ਬਣ ਜਾਂਦੀ ਹੈ, ਤੁਹਾਨੂੰ ਲੱਗਦਾ ਹੁੰਦਾ ਵੀ ਆਪਾਂ ਪਾਠ ਕੀਤਾ, ਆਪਣੇ ਨਾਲ ਕੁਛ ਗਲਤ ਨਹੀਂ ਹੋ ਸਕਦਾ, ਹੁੰਦਾ ਵੀ ਨਹੀਂ। ਜਦੋਂ ਤੁਸੀਂ ਸੱਚੇ ਮਨ ਨਾਲ ਪਾਠ ਕਰਦੇ ਹੋ ਨਾ ਜਪਜੀ ਸਾਹਿਬ ਦਾ, ਚੌਪਈ ਸਾਹਿਬ ਦਾ, ਅਤੇ ਪਰਮਾਤਮਾ ਫਿਰ ਤੁਹਾਡੇ ਨਾਲ ਖੜ੍ਹਦਾ ਹੈ। ਮੈਂ ਫੀਲ ਕਰਦੀ ਹਾਂ, ਮੈਨੂੰ 24 ਘੰਟੇ ਰਿਲੀਜ਼ ਹੁੰਦਾ ਵੀ ਵਾਹਿਗੁਰੂ ਮੇਰੇ ਨਾਲ ਹੈ, ਮੇਰਾ ਕੋਈ ਬਾਲ ਵੀ ਵਿੰਗਾ ਨਹੀਂ ਕਰ ਸਕਦਾ। ਅਤੇ ਇੱਕ ਸਭ ਤੋਂ ਵੱਡੀ ਮੇਨ ਗੱਲ ਵੀ ਜਦੋਂ ਆਪਾਂ ਵਾਹਿਗੁਰੂ ਦੇ ਨੇੜੇ ਜਾਣ ਲੱਗ ਜਾਂਦੇ ਨਾ, ਐਟੋਮੈਟਿਕ ਤੁਹਾਡੇ ਮੂੰਹ 'ਚੋਂ ਗੱਲ ਗੱਲ 'ਤੇ ਵਾਹਿਗੁਰੂ ਨਿਕਲਣ ਲੱਗ ਜਾਂਦਾ। ਮੇਰਾ ਰੂਟੀਨ ਹੀ ਬਣ ਗਿਆ, ਰੋਟੀ ਖਾਣੀ ਮੂੰਹ 'ਚੋਂ ਵਾਹਿਗੁਰੂ ਨਿਕਲੂ, ਰੋਟੀ ਬਣਾਉਣੀ ਵਾਹਿਗੁਰੂ, ਭਾਂਡੇ ਮਾਂਜਣ ਲੱਗਿਆ ਵੀ ਮੂੰਹ 'ਚੋਂ ਵਾਹਿਗੁਰੂ, ਵੀ ਇੱਕ ਆਦਤ ਬਣ ਗਈ ਵੀ ਕੰਮ ਛੋਟਾ ਵੱਡਾ ਜਿਹੜਾ ਮਰਜ਼ੀ ਕਰਦੀ ਹਾਂ ਮੈਂ ਵਾਹਿਗੁਰੂ ਵਾਹਿਗੁਰੂ, ਮਨ 'ਚ ਵੜ ਗਈ ਇਹ ਗੱਲ। ਅਤੇ ਜਾਂ ਜਦੋਂ ਫਿਰ ਵੀ ਟਾਈਮ ਆ ਇੱਧਰ ਉੱਧਰ ਦਿਮਾਗ ਜਾਂਦਾ ਤਾਂ ਉਦੋਂ ਜ਼ਿਆਦਾ ਜਾਂ ਵੀ ਮੂਲ ਮੰਤਰ ਪੜ੍ਹੀਏ। ਸੱਚੀ ਕਮਾਲ ਮੰਨ ਗਈ ਮੈਂ, ਮੇਰਾ ਰੱਬ ਜਾਣਦਾ। ਜਦੋਂ ਆਪਾਂ ਮੂਲ ਮੰਤਰ ਸ਼ੁਰੂ ਕਰ ਦਿੰਦੇ ਹਾਂ ਨਾ, ਵੀ ਵਿਹਲੇ ਬੈਠੇ ਮੂਲ ਮੰਤਰ ਪੜ੍ਹੀ ਜਾਂਦੇ ਪੜ੍ਹੀ ਜਾਂਦੇ, ਅਤੇ ਇਹੋ ਜਿਹੀਆਂ ਗੱਲਾਂ, ਇਹੋ ਜਿਹੀਆਂ ਖੁਸ਼ੀਆਂ ਅਤੇ ਇਹੋ ਜਿਹੇ ਮਤਲਬ ਉਹ ਮਿਲਦੇ ਆ ਸੰਕੇਤ ਵੀ ਬੰਦਾ ਇਕੱਲਾ ਹੀ ਖੁਸ਼ ਹੋਈ ਜਾਂਦਾ ਅਤੇ ਖੁਸ਼ੀ ਨਾਲ ਅੱਖਾਂ 'ਚੋਂ ਹੰਝੂ ਵੀ ਆ ਜਾਂਦੇ ਆ ਵੀ ਪਰਮਾਤਮਾ ਤੂੰ ਮੇਰੇ ਕਿੰਨਾ ਨੇੜੇ ਆ, ਵੀ ਮੈਂ ਮੋਟੀ ਮੱਤ ਦਾ ਇੱਧਰ ਉੱਧਰ ਤੁਰਿਆ ਫਿਰਦਾ ਸੀ, ਐਵੇਂ ਲੋਕਾਂ ਤੋਂ ਇੱਜ਼ਤ ਲਹਾਉਂਦਾ ਫਿਰਦਾ ਸੀ, ਐਵੇਂ ਲੋਕਾਂ ਤੋਂ ਛਿੱਤਰ ਖਾਂਦਾ ਫਿਰਦਾ ਸੀ, ਮੰਗਦਾ ਫਿਰਦਾ ਸੀ, ਮੈਨੂੰ ਤਾਂ ਮੰਗਣਾ ਹੀ ਨਹੀਂ ਸੀ ਆਉਂਦਾ, ਤੂੰ ਤਾਂ ਦਿੰਦਾ ਹੀ ਇੰਨਾ ਸਾਂਭਿਆ ਨਹੀਂ ਜਾਂਦਾ। ਯਕੀਨ ਕਰਕੇ ਜਿਸ ਵੀ ਧਰਮ ਨੂੰ ਮੰਨਦੇ ਹੋ ਹੈ ਨਾ, ਉਹਨੂੰ ਸੱਚੇ ਦਿਲੋਂ ਮੰਨਣ ਲੱਗ ਜਾਓ, ਉਹ ਤੋਂ ਮੰਗਣ ਲੱਗ ਜਾਓ, ਦਿੰਦਾ ਸਭ ਕੁਛ ਦਿੰਦਾ, ਤੁਹਾਨੂੰ ਰਿਲੀਜ਼ ਵੀ ਹੋਣ ਲੱਗ ਜਾਂਦਾ ਵੀ ਵਾਹਿਗੁਰੂ ਸਾਡੇ ਨਾਲ ਫਿਰਦਾ, ਤੁਹਾਡੇ ਕੰਮ ਬਣਨ ਲੱਗ ਜਾਂਦੇ ਆ। ਇਹ ਰੱਬ ਮੇਰਾ ਜਾਣਦਾ, ਜਿੰਨਾ ਕਿ ਮੈਂ ਪਰਮਾਤਮਾ ਨੂੰ ਨੇੜੇ ਤੋਂ ਹੁਣ ਦੇਖ ਰਹੀ ਹਾਂ, ਮੈਨੂੰ ਐਂ ਲੱਗਦਾ ਯਾਰ ਇਨਸਾਨ ਤਾਂ ਚੀਜ਼ ਹੀ ਕੁਛ ਨਹੀਂ।
ਐਵੇਂ ਆਪਾਂ ਲੜੀ ਜਾਂਦੇ, ਮੈਨੂੰ ਆਹ ਦੇ, ਮੈਨੂੰ ਵਾਹ ਦੇ, ਦਿੰਦਾ ਤਾਂ ਉਹ ਹੈ, ਉਹ ਤਾਂ ਆਪਾਂ ਮੰਗਦੇ ਹੀ ਨਹੀਂ, ਉਹੀ ਲੋਕਾਂ ਨਾਲ ਲੜੀ ਜਾਂਦੇ, ਮੈਨੂੰ ਆਹ ਦੇ ਦਿਓ, ਮੈਨੂੰ ਆਹ ਦੇ ਦਿਓ। ਤੁਸੀਂ ਮੇਰੀ ਇਹ ਜ਼ਿੰਦਗੀ ਦੀ ਸੱਚੀ ਘਟਨਾ ਹੈ, ਅਕਾਲ ਪੁਰਖ ਵਾਹਿਗੁਰੂ ਨੂੰ ਜਾਣ ਕੇ ਕਹਿਣੀ ਆ। ਦੀਪੂ ਦਾ ਪੇਪਰ ਸੀ ਪੱਕਾ, ਯੂਨੀਵਰਸਿਟੀ 'ਚ ਲਾਅ ਦੇ ਪੇਪਰ ਦੇ ਰਿਹਾ ਦੀਪੂ, ਅਤੇ ਪੇਪਰ ਭੁੱਲ ਗਿਆ ਦੀਪੂ, ਦਿਮਾਗ 'ਚ ਉਹਦੇ ਨਿਕਲ ਗਿਆ, ਉਹਦੇ ਦਿਮਾਗ 'ਚੋਂ ਗਿਆ ਵੀ ਅੱਜ ਛੁੱਟੀ ਆ, ਕੱਲ੍ਹ ਨੂੰ ਪੇਪਰ ਹੈ। ਅਤੇ ਕਿਸੇ ਉਹਦੀ ਫਰੈਂਡ ਨੇ ਕਾਲਜ 'ਚੋਂ ਫੋਨ ਕਰਤਾ ਵੀ ਮੈਂ ਕਿਹਾ ਸਾਰਿਆਂ ਦੇ ਪੇਪਰ ਹੋ ਗਏ, ਤੂੰ ਪੇਪਰ ਦੇਣ ਕਿਉਂ ਨਹੀਂ ਆਇਆ? ਅਤੇ ਮੇਰੀ ਸਿਹਤ ਢਿੱਲੀ ਸੀ, ਉਹ ਥੋੜ੍ਹਾ ਜਿਹਾ ਨਹੀਂ, ਉਹ ਕਾਲਜ ਵੈਸੇ ਵੀ ਜਾਂਦਾ, ਛੁੱਟੀ ਨਹੀਂ ਮਾਰਦਾ ਵਿਚਾਰਾ, ਮੇਰਾ ਕਰਕੇ ਕਈ ਵਾਰੀ ਘਰੇ ਰਹਿ ਜਾਂਦਾ। ਉੱਧਰ ਕੁਦਰਤ ਮਾਲਕ ਦੀ ਵੀ ਮੇਰੇ ਢੂਹੀ 'ਚ ਟੀਕੇ ਬਾਹਲੇ ਲੱਗੇ ਕਰਕੇ ਅਤੇ ਮੇਰੇ ਵੀ ਪੇਨ ਹੋ ਰਿਹਾ ਸੀ, ਅਤੇ ਮੈਂ ਨਾ ਪਈ ਨੇ ਮੈਂ ਕਹਿੰਦਾ ਦੀਪੂ ਅੱਜ ਸਕੂਲ ਨਾ ਜਾ ਵੀ ਪੁੱਤ ਬਣ ਕੇ, ਮੈਂ ਕਿਹਾ ਮੈਥੋਂ ਉੱਠਿਆ ਨਹੀਂ ਜਾ ਰਿਹਾ, ਮੈਂ ਕਿਹਾ ਮੇਰੀ ਸਿਹਤ ਨਹੀਂ ਠੀਕ। ਕਹਿੰਦਾ ਠੀਕ ਹੈ ਮੰਮੀ। ਉਹ ਮੇਰੇ ਕਰਕੇ ਵਿਚਾਰਾ ਰਹਿ ਗਿਆ। ਅਤੇ ਜਦੋਂ ਉਹਨੇ ਮੈਨੂੰ ਐ ਕਿਹਾ, ਕਹਿੰਦਾ ਮਾਂ ਮੇਰਾ ਤਾਂ ਮੈਂ ਤਾਂ ਇੱਕ ਪੇਪਰ 'ਚੋਂ ਰਹਿ ਜੂੰਗਾ, ਕਹਿੰਦਾ ਵੀ ਮੇਰਾ ਤਾਂ ਪੇਪਰ 'ਚੋਂ ਵੀ ਮੈਨੂੰ ਇਹ ਪੇਪਰ ਦੁਬਾਰੇ ਦੇਣਾ ਪਊ, ਕਹਿੰਦਾ ਮੈਂ ਫੇਲਾਂ 'ਚ ਵੱਜਣ ਲੱਗ ਜੂੰਗਾ, ਟੈਨਸ਼ਨ ਲੈ ਗਿਆ ਉਹ। ਉਹਦੇ ਜਿਵੇਂ ਕੱਪੜੇ 'ਚ ਵਿਚਾਰੇ ਦੇ ਬੋਝ ਪੈ ਗਿਆ, ਕਹਿੰਦਾ ਮੰਮੀ ਮੇਰੇ ਤਾਂ ਪੇਪਰ। ਅਤੇ ਉਹ ਕੁੜੀ ਨੇ ਜਦੋਂ ਮੈਂ ਕਿਹਾ ਪੁੱਛ ਵੀ ਪੇਪਰ ਦਾ ਕਿੰਨਾ ਟਾਈਮ ਆ, ਕਹਿੰਦਾ ਮੰਮੀ ਪੇਪਰ 'ਚ ਤਾਂ ਰਹੀ ਸਾਰਾ ਅੱਧਾ ਘੰਟਾ ਗਿਆ, ਚੱਲੀ ਜਾ ਰਿਹਾ। ਉਹ ਕੁੜੀ ਨੇ ਤਾਂ ਪੇਪਰ ਕਰਤਾ, ਕਿਸੇ ਉਹਦੀ ਫਰੈਂਡ ਨੇ ਫੋਨ ਕੀਤਾ ਸੀ ਵੀ ਮੈਂ ਕਿਹਾ ਤੂੰ ਪੇਪਰ ਕਿਉਂ ਨਹੀਂ ਦੇਣ ਆਇਆ। ਅਤੇ ਮੈਂ ਵਾਹਿਗੁਰੂ ਨੂੰ ਜਾਣ ਕੇ ਕਹਿਣੀ ਹੈ, ਇਹ ਸੱਚੀ ਘਟਨਾ ਹੈ, ਹੋ ਅਕਾਲ ਤਖਤ ਵਾਹਿਗੁਰੂ ਨੂੰ, ਗੁਰੂ ਰਾਮਦਾਸ ਨੂੰ ਜਾਣ ਕੇ ਕਹਿਣੀ ਹੈ। ਮੈਂ ਕਿਹਾ ਐਂ ਕਰ ਪੁੱਤ, ਤੂੰ ਪੇਪਰ ਦੇਣ ਜਾ, ਇਸੇ ਹਾਲਤ 'ਚ ਵਗ ਜਾ, ਉੱਡ ਜਾ, ਮੈਂ ਕਿਹਾ ਤੈਨੂੰ ਪੇਪਰ 'ਚ ਬਿਠਾਉਣਗੇ। ਕਹਿੰਦਾ ਮੰਮੀ ਪੇਪਰ 'ਚ ਕਿਵੇਂ ਬਿਠਾਉਣਗੇ, ਪੇਪਰ ਤਾਂ ਮੇਰੇ ਪੱਕੇ ਚੱਲ ਰਹੇ। ਮੈਂ ਕਿਹਾ ਬਿਠਾਉਣਗੇ ਤੂੰ, ਮੈਂ ਕਿਹਾ ਜਾ ਕੇ ਜਿਹੜੀ ਵੱਡੀ ਮੇਨ ਹੁੰਦਾ ਕੋਈ ਯੂਨੀਵਰਸਿਟੀ ਦਾ, ਮੈਨੂੰ ਨਹੀਂ ਪਤਾ ਕੌਣ ਹੁੰਦਾ, ਮੈਂ ਕਿਹਾ ਉਹਨੂੰ ਜ਼ਰੂਰ ਮਿਲੀ, ਮੈਂ ਕਿਹਾ ਦੱਸੀ। ਕਹਿੰਦਾ ਕੀ ਦੱਸਾਂ ਮੰਮਾ, ਕੀ ਕਹੂੰ ਮੈਂ ਜਾ ਕੇ, ਕਿਉਂ ਲੇਟ ਆ? ਮੈਂ ਕਿਹਾ ਤੂੰ ਜਾ ਕੇ ਕਹੀਂ ਨੰਬਰ ਦੋ ਤਾਂ ਜੀ ਮੇਰੇ ਅੱਖ ਵੀ ਦਿਮਾਗ 'ਚੋਂ ਵੀ ਪੇਪਰ, ਸੱਚ ਬੋਲਣਾ, ਮੈਂ ਕਿਹਾ ਝੂਠ ਨਾ ਬੋਲੀ, ਸੱਚ ਨਾਲ ਪਰਮਾਤਮਾ ਖੜਦਾ। ਮੈਂ ਕਿਹਾ ਤੂੰ ਐਂ ਕਹਦੇ ਆਖ ਜੀ ਪਹਿਲੀ ਗੱਲ ਤਾਂ ਮੇਰੇ ਦਿਲ 'ਚ ਇਹ ਭੁਲੇਖਾ ਸੀ ਵੀ ਪੇਪਰ ਮੇਰਾ ਕੱਲ੍ਹ ਨੂੰ ਹੈ, ਵੀ ਮਿਸਟੇਕ ਹੋ ਗਈ ਮੇਰੇ ਤੋਂ। ਨੰਬਰ 2 ਵੀ ਮੈਂ ਕਾਲਜ ਡੇਲੀ ਆਉਣਾ ਅਤੇ ਵੀ ਅੱਜ ਮੇਰੀ ਮੰਮੀ ਦੀ ਸਿਹਤ ਡਾਊਨ ਹੋਣ ਕਰਕੇ ਮੈਂ ਘਰੇ ਰਹਿ ਗਿਆ, ਵੀ ਮੇਰੀ ਮਾਂ ਨੇ ਮੈਨੂੰ ਕਹਿ ਤਾ ਵੀ ਮੈਂ ਬਿਮਾਰ ਹਾਂ ਬੇਟੇ, ਤੂੰ ਅੱਜ ਘਰੇ ਰਹਿ ਜਾ। ਮੇਰੀ ਮੰਮੀ ਬਿਮਾਰ ਕਰਕੇ ਜੀ ਮੈਨੂੰ ਛੁੱਟੀ ਮਾਰਨੀ ਪੈ ਗਈ। ਅਤੇ ਜਦੋਂ ਮੈਨੂੰ ਵੀ ਇੱਥੋਂ ਸਕੂਲ 'ਚੋਂ ਵੀ ਕਾਲਜ 'ਚੋਂ ਫੋਨ ਗਿਆ ਅਤੇ ਮੈਂ ਮੈਮ ਤੁਰਤ ਆ ਗਿਆ ਅਤੇ ਪਲੀਜ਼ ਮੈਨੂੰ ਪੇਪਰ 'ਚ ਬਿਠਾਇਆ ਜਾਵੇ, ਵੀ ਮੈਂ ਲੇਟ ਹੈ ਮੈਂ ਮੰਨਦਾ, ਪਰ ਮੇਰੀ ਮਜਬੂਰੀ ਸੀ ਵੀ ਮੈਂ ਊਂ ਡੇਲੀ ਕਾਲਜ ਆਉਣਾ, ਬਟ ਅੱਜ ਮੇਰੀ ਮੰਮਾ ਤੋਂ ਉੱਠਿਆ ਨਹੀਂ ਸੀ ਜਾ ਰਿਹਾ, ਉਹਦੀ ਢੂਹੀ 'ਚ ਬਾਹਲੇ ਟੀਕੇ ਲੱਗੇ ਅਤੇ ਬਾਹਲੇ ਆਪਰੇਸ਼ਨ ਹੋਏ ਆ ਉਹਨਾਂ ਦੇ, ਅਤੇ ਇਸ ਕਰਕੇ ਮੈਮ ਮੈਂ ਛੁੱਟੀ ਮਾਰਨੀ ਪੈ ਗਈ। ਮੈਂ ਕਿਹਾ ਤੂੰ ਜਾ, ਮੈਂ ਇੱਥੋਂ ਦੀਪੂ ਦਵਲਤਾ, ਮੈਂ ਕਿਹਾ ਤੂੰ ਜਾ ਉੱਡ ਜਾ। ਵਿਚਾਰਾ ਉਸੇ ਟਾਈਮ ਬਾਈਕ ਲੈ ਕੇ ਵਗ ਗਿਆ। ਅਤੇ ਵਾਹਿਗੁਰੂ ਨੂੰ ਜਾਣ ਕੇ ਕਹਿਣੀ ਆ, ਆਪਾਂ ਮਹਾਰਾਜ ਦੀ ਕੀਤੀ ਦੇਗ ਅਤੇ ਅਰਦਾਸ ਕੀਤੀ ਅਤੇ ਕਿਹਾ ਹੇ ਗੁਰੂ ਰਾਮਦਾਸ, ਮੇਰਾ ਬੇਟਾ ਅੱਜ ਤੱਕ ਫੇਲ ਨਹੀਂ ਹੋਇਆ, ਕਦੇ ਫੇਲਾਂ 'ਚ ਉਹਦਾ ਨਾਮ ਨਹੀਂ ਆਇਆ, ਅੱਜ ਤੂੰ ਇੱਜ਼ਤ ਰੱਖੀ। ਕੁਛ ਕੁ ਉਹਦੀ ਗਲਤੀ ਹੈ, ਕੁਛ ਕੁ ਮੇਰੀ ਗਲਤੀ ਹੈ ਵੀ ਮੈਂ ਚਾਹੇ ਬਿਮਾਰ ਸੀ ਮੈਂ ਉਹਨੂੰ ਕਿਉਂ ਰੱਖਿਆ ਵਿਚਾਰੇ ਨੂੰ। ਵੀਡੀਓ ਮੇਰੀ ਲੰਬੀ ਹੋ ਰਹੀ ਹੈ ਅਤੇ ਪਰ ਮੈਂ ਉਹਨੂੰ ਭੇਜਿਆ ਬਣਾ ਕੇ ਪ੍ਰਸ਼ਾਦ, ਆਪਾਂ ਮਹਾਰਾਜ ਮੂਹਰੇ ਕੀਤੀ ਅਰਦਾਸ। ਮੈਂ ਕਿਹਾ ਹੇ ਮਾਲਕਾ, ਤੈਥੋਂ ਵੱਡਾ ਇਸ ਦੁਨੀਆ 'ਤੇ ਕੋਈ ਹੈ ਨਹੀਂ, ਮੇਰੇ ਬੇਟੇ ਨੂੰ ਪੇਪਰ 'ਚ ਬਿਠਾਇਆ ਜਾਵੇ ਮਾਲਕਾ। ਮੈਂ ਕਿਹਾ ਉਹ 'ਤੇ ਬਾਹਲਾ ਸਟਰੈਸ ਪੈ ਗਿਆ, ਉਹ ਕਹਿੰਦਾ ਵੀ ਮੈਂ ਫੇਲਾਂ 'ਚ ਨਹੀਂ ਆਉਣਾ ਚਾਹੁੰਦਾ, ਵੀ ਮੈਂ ਪੇਪਰ ਦੁਬਾਰਾ ਨਹੀਂ ਦੇਣਾ ਚਾਹੁੰਦਾ। ਮੈਂ ਕਿਹਾ ਅੱਜ ਤੱਕ ਨਹੀਂ ਉਹ ਫੇਲ ਹੋਇਆ। ਅਤੇ ਉਹਨੇ ਜਾ ਕੇ ਉਹ ਜਦੋਂ ਅਰਦਾਸ ਕਰਕੇ ਅਤੇ ਉਨਾ ਚਿਰ ਓਨਾ ਚਿਰ ਮੇਰਾ ਮੂਲ ਮੰਤਰ ਦਾ ਪਾਠ ਚੱਲੀ ਗਿਆ ਜਿੰਨਾ ਚਿਰ ਦੀਪੂ ਦਾ ਮੈਂ ਮੈਸੇਜ ਨਹੀਂ ਦੇਖਿਆ ਵੀ ਮੈਂ ਪੇਪਰ 'ਚ ਬਿਠਾ ਲਿਆ। ਮੈਨੂੰ ਕਿਹਾ ਸੀ ਪੁੱਤ ਬਣ ਕੇ ਮੈਨੂੰ ਮੈਸੇਜ ਕਰਦੀਂ, ਨਹੀਂ ਮੈਂ ਸਟ੍ਰੈਸ 'ਚ ਰਹੂੰ ਵੀ ਮੈਂ ਪੇਪਰ 'ਚ ਬਿਠਾ ਲਿਆ। ਉਹ ਜਾ ਕੇ ਉਹਨਾਂ ਦੀ ਗਾਹਾਂ ਮੀਟਿੰਗ ਸੀ, ਜਿਹੜੇ ਪੇਪਰ 'ਚ ਬਿਠਾ ਸਕਦੇ ਆ, ਜਿਨ੍ਹਾਂ ਕੋਲੇ ਪਾਵਰ ਹੁੰਦੀ ਹੈ। ਅਤੇ ਇਹ ਜਦੋਂ ਜਾ ਕੇ ਅੰਦਰ ਮਿਲਣ ਲੱਗੇ, ਉਹ ਕਹਿੰਦੇ ਮੀਟਿੰਗ ਚੱਲ ਰਹੀ ਹੈ, ਵੇਟ ਕਰੋ। ਇਹ ਕਹਿੰਦਾ ਵੀ ਮੇਰਾ ਪੇਪਰ ਆ, ਉਹ ਕਹਿੰਦੇ ਵੇਟ ਕਰਨਾ ਹੀ ਪੈਣਾ। ਅਤੇ ਜਿਹੜੀ ਨੇ ਪੇਪਰ ਦਬਾਉਣਾ ਸੀ, ਦੇਖੋ ਮਹਾਰਾਜ ਦੀ ਸ਼ਕਤੀ, ਪਰਮਾਤਮਾ ਦੀ ਸ਼ਕਤੀ, ਇੱਥੋਂ ਮੈਨੂੰ ਪਤਾ ਵੀ ਰੱਬ ਤੋਂ ਵੱਡਾ ਇੱਥੇ ਕੋਈ ਨਹੀਂ ਅਤੇ ਰੱਬ ਤੁਹਾਡੇ ਨਾਲ ਹੁੰਦਾ। ਅਤੇ ਜਿਹੜੀ ਮੈਡਮ ਨੇ ਇਹਦਾ ਪੇਪਰ ਦਬਾਉਣਾ ਸੀ, ਉਹ ਮੈਡਮ ਨੇ ਕਿਹਾ ਵੀ ਉਹ ਬੱਚਾ ਖੜ੍ਹਾ, ਉਹਨੂੰ ਅੰਦਰ ਬੁਲਾਓ ਮੀਟਿੰਗ ਦੇ ਵਿੱਚ। ਮੀਟਿੰਗ ਦੇ ਵਿੱਚ ਉਹ ਅੰਦਰ ਨਹੀਂ ਬੁਲਾਉਂਦੇ ਹੁੰਦੇ। ਅਤੇ ਦੀਪੂ ਵਗ ਗਿਆ, ਕਹਿੰਦੀ ਹਾਂਜੀ ਬੇਟਾ। ਅਤੇ ਇਹਦੇ ਆਮ ਵਿਚਾਰੇ ਦੇ ਲੋਅਰ ਪਾਈ ਸੀ, ਟੀ ਸ਼ਰਟ ਪਾਈ ਸੀ। ਉਹਨੂੰ ਵੀ ਪਤਾ ਲੱਗ ਗਿਆ ਸੀ ਵੀ ਇਹਦੇ ਸਿੰਪਲ ਕੱਪੜੇ ਆ, ਵੀ ਇਹ ਤਾਂ ਯੂਨੀਫਾਰਮ ਵੀ ਹੈ ਨਹੀਂ ਯੂਨੀਵਰਸਿਟੀ ਦੀ, ਨਾ ਇਹ ਤਿਆਰੀ ਹੈ। ਕਹਿੰਦਾ ਵੀ ਮੈਮ ਮੈਂ ਪੇਪਰ 'ਚੋਂ ਲੇਟ ਹੋ ਗਿਆ, ਮੈਂ ਪੇਪਰ ਕਰਨਾ ਚਾਹੁੰਦਾ। ਉਹ ਕਹਿੰਦੀ ਲੇਟ ਦੀ ਵਜ੍ਹਾ? ਵੀ ਪੇਪਰ ਤਾਂ ਚੱਲ ਰਹੇ ਆ, ਬੱਚੇ ਪੇਪਰ 'ਚ ਬੈਠੇ ਆ, ਪੇਪਰ 'ਤੇ ਰਹੀ 15-20 ਮਿੰਟ ਗਏ ਆ। ਅਤੇ ਕਹਿੰਦਾ ਵੀ ਮੈਮ ਐਂ ਕਰਕੇ ਮੇਰੀ ਮੰਮਾ ਢਿੱਲੇ ਸੀ, ਵੀ ਉਹਦਾ ਕਰਕੇ ਮੈਨੂੰ ਘਰੇ ਰਹਿਣਾ ਪੈ ਗਿਆ, ਵੀ ਨਹੀਂ ਮੈਂ ਡੇਲੀ ਕਾਲਜ ਆਉਣਾ, ਮਾਂ ਕਰਕੇ ਵੀ ਮੈਨੂੰ ਅੱਜ ਮੇਰੀ ਮੰਮਾ ਤੋਂ ਉੱਠਿਆ ਨਹੀਂ ਜਾਏਗਾ, ਉਹਨੂੰ ਚਾਹ ਪਾਣੀ ਮੈਂ, ਕਿਉਂਕਿ ਇਹ ਸੱਚ ਹੈ, ਦਿੰਦਾ ਵੀ ਦੀਪੂ ਆ ਮੈਨੂੰ ਚਾਹ ਪਾਣੀ, ਅਤੇ ਉਹਦੇ ਕਰਕੇ ਜੀ ਮੈਂ ਲੇਟ ਹੋ ਗਿਆ। ਅਤੇ ਪਰ ਜਦੋਂ ਮੈਨੂੰ ਪੇਪਰ ਦਾ ਪਤਾ ਲੱਗਿਆ ਮੈਡਮ ਉੱਥੋਂ ਉਸੇ ਟਾਈਮ ਉੱਡ ਲਿਆ ਸਾਰਾ ਕੁਛ ਕਰਕੇ, ਇਹਦੀ ਮੰਮੀ ਬਿਮਾਰ ਕਰਕੇ ਮੈਨੂੰ ਘਰੇ ਰਹਿਣਾ ਪੈ ਗਿਆ। ਦੇਖੋ ਉਹ ਔਰਤ ਵੀ ਇੱਕ ਔਰਤ ਦਾ ਦਰਦ ਪਛਾਣਦੀ ਸੀ, ਉਹਨੇ ਵੀ ਰਿਸਪੈਕਟ ਕੀਤੀ ਵੀ ਇਹ ਬੱਚਾ ਮਾਂ ਲਈ ਘਰੇ ਰਿਹਾ। ਉਹਨੇ ਜਾ ਕੇ ਉਹ ਦੂਜੇ ਸਰਾਂ ਨੂੰ ਕਿਹਾ ਵੀ ਜਾ ਉਹਨੂੰ ਪੇਪਰ 'ਚ ਬਿਠਾ ਕੇ ਆਓ ਅਤੇ ਇਹਨੂੰ ਐਕਸਟਰਾ ਟਾਈਮ ਦਿਓ। ਦੀਪੂ ਨੂੰ ਐਕਸਟਰਾ ਟਾਈਮ ਦਿੱਤਾ ਯੂਨੀਵਰਸਿਟੀ ਵਾਲਿਆਂ ਨੇ ਪੇਪਰ ਕਰਨ ਨੂੰ ਅਤੇ ਉਹਦਾ ਪੇਪਰ ਹੋ ਗਿਆ। ਅਤੇ ਉਹਨੇ ਮੈਨੂੰ ਫੋਨ ਕੀਤਾ, ਕਹਿੰਦਾ ਮਾਂ ਮੇਰਾ ਬਾਹਲਾ ਸੋਹਣਾ ਪੇਪਰ ਹੋਇਆ, ਕਹਿੰਦਾ ਵੀ ਤੁਸੀਂ ਟੈਨਸ਼ਨ ਨਾ ਲਿਓ। ਅਤੇ ਮੂਲ ਮੰਤਰ ਦਾ ਪਾਠ ਕਰਕੇ ਫਿਰ ਆਪਾਂ ਅਰਦਾਸ ਕਰਕੇ ਪ੍ਰਸ਼ਾਦ ਵੰਡਿਆ। ਇਹ ਮੈਂ ਤੁਹਾਨੂੰ ਦੱਸ ਰਹੀ ਹਾਂ ਵੀ ਇਹ ਹੈ ਜਪੁਜੀ ਸਾਹਿਬ ਦੀ ਅਤੇ ਚੌਪਈ ਸਾਹਿਬ ਦੀ ਸ਼ਕਤੀ ਅਤੇ ਇਹ ਹੈ ਅਰਦਾਸ ਦੀ ਸ਼ਕਤੀ। ਅਰਦਾਸ 'ਚ ਇੰਨੀ ਸ਼ਕਤੀ ਹੁੰਦੀ ਹੈ, ਇੰਨੀ ਸ਼ਕਤੀ ਹੁੰਦੀ ਹੈ, ਕਰਕੇ ਵੇਖ ਲਓ ਪਤਾ ਲੱਗ ਜੂ, ਕਿਉਂਕਿ ਮੈਂ ਇਹ ਚੀਜ਼ਾਂ ਦੇਖ ਚੁੱਕੀ ਹਾਂ। ਮੈਂ ਅਰਦਾਸ ਕਰਦੀ ਹੁੰਦੀ ਹਾਂ, ਸਾਰੇ ਕੰਮ ਹੋ ਜਾਂਦੇ। ਮੇਰੀ ਵੀਡੀਓ ਬਹੁਤ ਲੰਬੀ ਹੋ ਗਈ, ਅਗਲੀਆਂ ਗੱਲਾਂ ਆਪਾਂ ਫੇਰ ਕਰਾਂਗੇ। ਸੋ ਮੈਥੋਂ ਵੀਡੀਓ ਬਣਾਉਣ 'ਚ ਕੋਈ ਵੀ ਗਲਤੀ ਹੋ ਜਾਂਦੀ ਹੈ ਨਾ, ਪਲੀਜ਼ ਮਾਫ ਕਰਿਆ ਕਰੋ। ਮੈਂ ਸੋਚ ਸਮਝ ਕੇ ਕੁਛ ਨਹੀਂ ਬੋਲਦੀ, ਮੈਂ ਜਿਵੇਂ ਕਿ ਬੰਦਾ ਬੋਲਦਾ ਮਨ 'ਚ ਹੁੰਦਾ, ਮੇਰੇ ਮਨ 'ਚ ਗੱਲਾਂ ਹੁੰਦੀਆਂ ਉਹੀ ਹੁੰਦੀਆਂ, ਮੈਂ ਉਹੀ ਬੋਲ ਦਿੰਦੀ ਹਾਂ। ਸੋ ਆਪ ਸਭ ਨੂੰ ਮੇਰੇ ਵੱਲੋਂ ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਚੈਨਲ ਗੋਲਡਨ ਪੰਜਾਬ ਵਲੋਗ 03 ਨੂੰ ਪਲੀਜ਼ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ। ਤੁਹਾਡੇ ਹੌਸਲੇ ਨਾਲ ਸਾਡੀ ਵੀ ਜ਼ਿੰਦਗੀ ਵਧੀਆ ਟੱਪੀ ਜਾਂਦੀ ਹੈ। ਆਪ ਸਭ ਨੂੰ ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ।